ਕਹੋ ਸਵੇਰੇ ਉੱਠ ਕੇ ਕਿ ਮੈਂ ਖੁਸ਼ ਰਵਾਂਗਾ, ਅੱਜ ਮੈਂ ਚੜ੍ਹਦੀ ਕਲਾ 'ਚ ਹਾਂ, ਮੈਂ ਬੜਾ ਕਾਇਮ ਆ। ਇਹ ਲਿਖ ਕੇ ਰੱਖੋ, ਇਹਦੀ ਮਾਲਾ ਫੇਰਿਆ ਕਰੋ, ਆਨੰਦ ਹੀ ਆਨੰਦ। ਮੈਂ ਫੁੱਲ ਮਸਤੀ ਵਿੱਚ ਐਦਾਂ ਐਦਾਂ ਆਪਣੇ ਆਪ ਨੂੰ ਫਟਾਫਟ ਚਾਰਜ ਕਰ ਲਿਆ ਕਰੋ। ਤੁਹਾਡੇ ਤੇ ਹੀ ਡਿਪੈਂਡ ਕਰਦਾ। ਕਦੇ ਕਦੇ ਤੁਸੀਂ ਸੜੀਆਂ ਜਿਹੀਆਂ ਥਾਵਾਂ ਤੇ ਵੀ ਐਦਾਂ ਹੋਏ ਹੁੰਦੇ ਹੋ, ਖੁਸ਼ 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 ਖੁਸ਼, ਤੇ ਕਈ ਵਾਰੀ ਬਹੁਤ ਸੋਹਣੇ ਥਾਵਾਂ ਉੱਤੇ ਵੀ ਤੁਸੀਂ ਮਰੇ ਹੁੰਦੇ ਹੋ, ਬਹੁਤ ਡਾਊਨ ਹੋ ਜਾਂਦੇ ਹੋ। ਕਈ ਵਾਰੀ ਬਹੁਤ ਜ਼ਿਆਦਾ ਕਾਇਮ ਹੁੰਦੇ ਹੋ, ਕਈ ਵਾਰੀ ਬਿਲਕੁਲ ਡਾਊਨ। ਸੋ ਇਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿਵੇਂ ਰਹਿਣਾ, ਤੁਸੀਂ ਕਿੱਦਾਂ ਦੇ ਮਾਹੌਲ 'ਚ, ਜਿਹੜੇ ਵੱਡੇ ਆ 40 ਸਾਲ ਦੇ ਆ, ਜਿਹੜੇ 50 ਸਾਲ ਦੇ ਆ, ਕਿੱਦਾਂ ਦੇ ਮਾਹੌਲ ਸੀ ਬਚਪਨ ਵਿੱਚ। ਸਵੇਰੇ ਉੱਠਣਾ, ਦਾਤਣ ਕਰਨੀ, ਖੇਤਾਂ 'ਚ ਜਾਣਾ, ਬਾਹਰ ਅੰਦਰ ਝਾੜੇ ਜਾਣਾ, ਬਾਹਰ ਅੰਦਰ ਬੈਠਣਾ ਜਾ ਕੇ, ਕਿੱਦਾਂ ਦੇ ਮਾਹੌਲ ਸੀ। ਨਾ ਇੱਦਾਂ ਦੀਆਂ ਖਾਣ ਵਾਲੀਆਂ ਚੀਜ਼ਾਂ ਸੀ, ਪਰ ਤੁਸੀਂ ਉਦੋਂ ਖੁਸ਼ੀ ਕੱਢ ਲੈਂਦੇ ਸੀ ਅੰਦਰ। ਹੁਣ ਕਈ ਵਾਰੀ ਤੁਸੀਂ ਨੋਟ ਕਰੋ, ਤੁਹਾਡੇ ਅੰਦਰ ਹੀ ਵਾਸ਼ਰੂਮ, ਅੰਦਰ ਹੀ ਅਟੈਚ, ਸਭ ਕੁਛ, ਤਰ੍ਹਾਂ ਤਰ੍ਹਾਂ ਦੇ ਖਾਣੇ ਗਿਣੇ ਨਹੀਂ ਜਾ ਸਕਦੇ, ਫਰਿੱਜਾਂ ਭਰੀਆਂ ਪਈਆਂ ਫਰੂਟਸ ਦੀਆਂ, ਪਰ ਹੁਣ ਖੁਸ਼ੀ ਅੰਦਰੋਂ ਕੱਢ ਨਹੀਂ ਰਹੇ। ਉਹ ਵੀ ਤੁਸੀਂ ਸੀ, ਆ ਵੀ ਤੁਸੀਂ ਹੋ, ਉਹ ਵੀ ਤੁਸੀਂ ਹੀ ਸੀ, ਆ ਵੀ ਤੁਸੀਂ ਹੀ ਹੋ। ਕਹਿਣਗੇ ਮੈਂ ਬੜਾ ਦੁਖੀ ਹਾਂ, ਮੈਂ ਦੁੱਖ ਨਹੀਂ ਸਹਾਰ ਸਕਦਾ, ਮੈਂ ਤਕਲੀਫ ਨਹੀਂ ਸਹਾਰ ਸਕਦਾ। 50 ਸਾਲਾਂ ਦੇ ਹੋ ਜਿਹੜੇ ਵੱਡੇ ਹੋ, ਤੁਸੀਂ ਬੜੀ ਦੁੱਖ ਤਕਲੀਫਾਂ ਸਹਾਰੀਆਂ ਨੇ। ਬਰਸਾਤਾਂ ਪੈਣੀਆਂ, ਛੱਤਾਂ ਚੋਣ ਲੱਗ ਜਾਣੀਆਂ, ਪੁਰਾਣਾ ਵੇਲਾ ਕਿੱਦਾਂ ਦਾ ਸੀ, ਸਫ਼ਰ ਕਰਨੇ ਕਿੱਡੇ ਕਿੱਡੇ। ਹੁਣ ਕਿਸੇ ਦਾ ਫੋਨ ਨਾ ਮਿਲੇ 10 ਮਿੰਟ ਕਾਹਲੇ ਪੈ ਜਾਂਦੇ ਹੋ, ਤੱਤੇ ਪੈ ਜਾਂਦੇ ਹੋ, ਮੇਰਾ ਫੋਨ ਨਹੀਂ ਮਿਲ ਰਿਹਾ, ਫੋਨ ਨਹੀਂ ਮਿਲ ਰਿਹਾ। ਅੱਗੇ ਚਿੱਠੀਆਂ ਭੇਜਦੇ ਸੀ, ਹਫ਼ਤਾ ਚਿੱਠੀ ਪਹੁੰਚਣ ਤੇ ਲੱਗ ਜਾਂਦਾ ਸੀ, 4 ਲਾਈਨਾਂ ਲਿਖ ਕੇ ਭੇਜਣੀਆਂ ਪੈਂਦੀਆਂ ਸੀ। ਉਹ ਵੀ ਸੀ, ਕਿੰਨਾ ਸਬਰ ਸੀ, ਸੰਤੋਖ ਸੀ। ਹੁਣ ਕਾਹਲੇ ਪੈ ਜਾਂਦੇ ਹਾਂ ਅਸੀਂ। ਇਸ ਕਰਕੇ ਤੁਹਾਡੇ ਹੱਥ ਹੈ, ਤੁਹਾਡੀ ਜ਼ਿੰਦਗੀ ਤੁਹਾਡੇ ਹੱਥ ਹੈ, ਤੁਹਾਡੀ ਜ਼ਿੰਦਗੀ ਦਾ ਰਿਮੋਟ ਤੁਹਾਡੇ ਹੱਥ ਹੈ। ਜਿਹੜਾ ਚਾਹੋ ਆ ਚਿਹਰੇ ਦਾ ਚੈਨਲ ਔਨ ਕਰ ਲਓ, ਆਫ ਕਰ ਲਓ, ਇਹ ਤੁਸੀਂ ਕਰਨਾ ਹੈ। ਆਪਣੇ ਆਪ ਨੂੰ ਔਨ ਆਫ, ਔਨ ਆਫ। ਬਹੁਤ ਕਾਇਮ ਆ, ਬੁਰਾ ਹਾਲ ਹੈ, ਨਜ਼ਾਰਾ ਬੜਾ ਹੈ, ਬਸ ਮੈਂ ਮਰ ਗਿਆ, ਮੈਂ ਮਰ ਗਿਆ। ਕੋਈ ਗੱਲ ਹੈ ਯਾਰ?
ਹਮੇਸ਼ਾ ਖਿੜੇ ਰਹਿਣਾ, ਚੜ੍ਹਦੀ ਕਲਾ 'ਚ ਰਹਿਣਾ, ਇਹ ਬੜਾ ਜ਼ਰੂਰੀ ਹੈ। ਸੋ ਅੱਜ ਨਵੀਂ ਸਵੇਰ ਦੇ ਨਵੇਂ ਸੁਨੇਹੇ 'ਚ ਆਪਾਂ ਗੱਲ ਕੀ ਕਰਨੀ ਚਾਹੁੰਦੇ ਹਾਂ? ਮੈਂ ਆਪਣੀ 23 ਸਾਲ ਦੀ ਜ਼ਿੰਦਗੀ ਜਿਹੜੀ ਪ੍ਰਚਾਰ ਵਿੱਚ ਮੈਂ ਲਾਈ ਹੈ, ਇਹਦੇ ਵਿੱਚ ਮੈਂ ਦੇਸ਼ ਵਿਦੇਸ਼ ਬਹੁਤ ਘੁੰਮਿਆ, ਵੇਖਿਆ। ਅਮਰੀਕਾ ਦੇ ਬਹੁਤ ਸਾਰੀਆਂ ਸਟੇਟਾਂ ਵਿੱਚ ਮੈਂ, ਪ੍ਰਾਂਤਾਂ ਵਿੱਚ ਮੈਂ ਗਿਆ। ਕੈਨੇਡਾ ਦੇ ਮੈਂ ਤਕਰੀਬਨ ਸਾਰੀਆਂ ਪ੍ਰਾਂਤਾਂ ਵੇਖੀਆਂ, ਇੰਗਲੈਂਡ ਦੀਆਂ ਮੈਂ ਸਾਰੀਆਂ ਪ੍ਰਾਂਤਾਂ ਵੇਖੀਆਂ, ਯੂਰਪ ਨੂੰ ਮੈਂ ਕਾਫੀ ਵੱਡੀ ਗਿਣਤੀ ਦੇ ਵਿੱਚ ਮੈਂ ਉਹ ਦੇਸ਼ ਘੁੰਮੇ ਨੇ। ਇੱਧਰਲੇ ਪਾਸੇ ਆਸਟ੍ਰੇਲੀਆ ਦੇ ਮੈਂ ਸਾਰੇ ਜਿਹੜੇ ਸਟੇਟਾਂ ਨੇ ਵੇਖੀਆਂ ਨੇ, ਨਿਊਜ਼ੀਲੈਂਡ ਵਿੱਚ ਮੈਂ ਵੇਖਿਆ। ਮਤਲਬ ਜਿਹੜੇ ਵੱਡੇ ਦੇਸ਼ ਨੇ ਮੈਂ ਕਾਫੀ ਘੁੰਮਿਆ। ਜਿਹੜੇ ਰਹਿੰਦੇ ਨੇ ਮੈਂ ਘੁੰਮਣ ਦੀ ਇੱਛਾ ਰੱਖਦਾ, ਮੈਂ ਵੇਖਣੇ ਚਾਹੁੰਦਾ। ਅੱਜ ਮੈਂ ਗੱਲ ਘੁੰਮਣ ਦੀ ਕਰਦਾ ਹਾਂ, ਇਹੀ ਗੱਲ ਕਰਦੇ ਹਾਂ ਅੱਜ। ਮੈਂ ਇੱਕ ਵਾਰ ਦੀਵਾਨ ਵਿੱਚ ਵੀ ਗੱਲ ਕੀਤੀ ਸੀ, ਜਿਹੜੇ ਗੋਰੇ ਨੇ ਨਾ ਗੋਰੇ, ਉਹ ਪੈਸਾ ਜ਼ਿਆਦਾ ਦਿਖਾਉਣ ਤੇ ਨਹੀਂ ਖਰਚਦੇ। ਕੱਪੜੇ ਵਿਖਾਓ, ਗਹਿਣੇ ਵਿਖਾਓ, ਸੋਨਾ ਵਿਖਾਓ, ਵੱਡੀ ਗੱਡੀ ਵਿਖਾਓ, ਇਹਦੇ ਤੇ ਨਹੀਂ ਖਰਚਦੇ। ਮੈਂ ਵੇਖਦਾ ਹੁੰਦਾ ਸਾਡੇ ਪੰਜਾਬੀਆਂ ਕੋਲ, ਅਸੀਂ ਅਮਰੀਕਾ ਮੈਂ ਜਾਂਦਾ, ਇਹਨਾਂ ਕੋਲ ਲੱਖ ਡਾਲਰ ਦੀ ਗੱਡੀ ਹੈ, ਲੱਖ ਡਾਲਰ ਦੀ। ਸਾਹਮਣੇ ਘਰ ਵਾਲਾ, ਉਹਦੇ ਕੋਲ ਇੱਕ ਛੋਟੀ ਜਿਹੀ ਕੈਮਰੀ ਗੱਡੀ, ਉਹ ਵੀ ਪੁਰਾਣੀ ਰੱਖੀ ਹੈ $10,000 ਦੀ। $10,000 ਦੀ ਇਹਨਾਂ ਕੋਲ ਲੱਖ ਦੀ, ਲੱਖ ਦੀ ਵੀ ਇੱਕ ਨਹੀਂ ਦੋ। ਮੇਰੇ ਪਿਆਰ ਵਾਲੇ ਬੰਦੇ 2 ਲੱਖ ਡਾਲਰ ਦੀਆਂ ਦੋ ਗੱਡੀਆਂ ਖੜੀਆਂ, ਉਹਨਾਂ ਕੋਲ ਇੱਕੋ ਹੀ ਕੈਮਰੀ ਹੈ। ਪਰ ਉਹ ਪੈਸਾ ਕਿੱਥੇ ਜਾਂਦਾ ਵੀ? ਉਹ ਨੌਕਰੀ ਕਰਦੇ ਐ, ਕੰਮ ਕਰਦੇ ਐ ਤੇ ਪੈਸਾ ਖਰਚਦੇ ਐ ਐਕਸਪੀਰੀਅੰਸ ਇਕੱਠਾ ਕਰਨ ਤੇ, ਤਜਰਬੇ। ਮੈਂ ਦੀਵਾਨ 'ਚ ਦੱਸਿਆ ਸੀ, ਸਾਡੇ ਇੱਕ ਬੰਦੇ ਨੇ ਗੋਰੀ ਨਾਲ ਵਿਆਹ ਕਰਾਇਆ, ਪਿਆਰ ਵਾਲਾ। ਉਹਨੂੰ ਮੈਂ ਪੁੱਛਿਆ, ਤੇਰੀ ਘਰ ਵਾਲੀ ਵੀ ਡਿਮਾਂਡਸ ਕਰਦੀ ਹੈ, ਮੈਨੂੰ ਗਹਿਣੇ ਲਿਆ ਦੇ, ਮੈਨੂੰ ਸੋਨਾ ਲਿਆ ਦੇ, ਮੈਨੂੰ ਚਾਂਦੀ ਲਿਆ ਦੇ, ਮੈਨੂੰ ਮੇਕਅਪ ਵਾਸਤੇ ਕਿੱਟ ਲਿਆ ਦੇ, ਯੇ ਵੋ ਕੱਪੜੇ। ਉਹ ਕਹਿੰਦਾ ਮੇਰੀ ਘਰ ਵਾਲੀ ਬਹੁਤ ਘੱਟ, ਬਹੁਤ ਇੱਦਾਂ ਦੀਆਂ ਚੀਜ਼ਾਂ ਦੀ ਡਿਮਾਂਡ ਨਹੀਂ ਕਰਦੀ। ਮੈਂ ਕਿਹਾ ਕੀ ਡਿਮਾਂਡ ਕਰਦੀ ਹੈ? ਕਹਿੰਦੀ ਨਵਾਂ ਐਕਸਪੀਰੀਅੰਸ ਮਿਲੇ, ਕਿਸੇ ਥਾਂ ਤੇ ਚੱਲੀਏ ਘੁੰਮਣ ਵਾਸਤੇ। 3 ਮਹੀਨੇ ਬਾਅਦ 3 ਦਿਨ ਦਾ ਟ੍ਰਿਪ, 4 ਦਿਨ ਦਾ ਟ੍ਰਿਪ ਜ਼ਰੂਰ ਜਾਣਾ ਹੀ ਜਾਣਾ। 6 ਮਹੀਨੇ 'ਚ 2 ਵਾਰ, ਸਾਲ ਵਿੱਚ 4 ਵਾਰ, 4 ਵਾਰ ਸਾਲ 'ਚ ਜਾਣਾ। 6-6 ਵਾਰ ਵੀ ਜਾਂਦੇ ਨੇ, 12-12 ਵਾਰ ਵੀ ਜਾਂਦੇ ਨੇ। ਵੀਕਐਂਡ ਆ ਗਿਆ, ਘੁੰਮਣ ਜਾਣਾ, ਨਵੇਂ ਥਾਂ ਤੇ ਜਾਣਾ, ਨਵੀਂ ਜਗ੍ਹਾ ਨੂੰ ਵੇਖਣਾ, ਨਵਾਂ ਕੁਝ ਲਰਨ ਕਰਨਾ, ਨਵੀਆਂ ਯਾਦਾਂ, ਨਵੀਂ ਮੈਮਰੀ।
ਸੇਵ ਕਰਕੇ ਲਿਆਉਂਦੇ ਨੇ। ਗੋਰੇ ਇਹਨਾਂ ਚੀਜ਼ਾਂ ਤੇ ਪੈਸਾ ਲਾਉਂਦੇ ਨੇ। ਹੁਣ ਸਾਡੇ ਬੰਦਿਆਂ ਕੋਲ 2 ਲੱਖ ਗੱਡੀ, ਲੱਖ ਦੀ ਗੱਡੀ ਚਲਾਉਣ ਦਾ ਐਕਸਪੀਰੀਅੰਸ ਹੈ, ਪਰ ਨਵੇਂ ਥਾਂ ਤੇ ਘੁੰਮ ਕੇ ਨਹੀਂ ਆਏ, ਇਹਨਾਂ ਨੇ ਵੇਖਿਆ ਨਹੀਂ, ਇਹਨਾਂ ਨੇ ਉਹ ਥਾਂ ਨਹੀਂ ਵੇਖੀ, ਉਹ ਬੀਚ ਨਹੀਂ ਵੇਖੀ, ਉਹ ਜਗ੍ਹਾ ਨਹੀਂ ਵੇਖੀ ਜਿੱਥੇ ਗੋਰੇ ਗਏ ਹੈ। ਸਾਹਮਣੇ ਘਰ ਵਾਲੇ ਘਰ ਛੋਟਾ ਹੈ, ਗੱਡੀਆਂ ਛੋਟੀਆਂ ਨੇ, ਪਰ ਦਿਮਾਗ 'ਚ ਬਹੁਤ ਕੁਝ ਲਈ ਫਿਰਦੇ ਨੇ। ਸਾਡੇ ਵਾਲੇ ਨੋ, ਇਹਨਾਂ ਨੇ ਨਹੀਂ ਵੇਖਿਆ। ਕਈ ਬੰਦੇ ਤੇ ਇਦਾਂ ਦੇ ਆ, ਸੱਚੀ ਮੇਰੇ ਨਾਲ ਇਦਾਂ ਹੋਇਆ। ਮੈਂ ਇੰਗਲੈਂਡ ਇੱਕ ਵਾਰੀ ਸੀ ਤੇ ਸਾਡਾ ਉੱਥੇ ਇੱਕ ਬੰਦਾ ਸੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਸਵੇਰੇ ਸਵੇਰੇ ਨਾ ਮੈਂ ਸਮੁੰਦਰ ਤੇ ਸੈਰ ਕਰਨ ਜਾਣਾ, ਆਪਾਂ ਚੱਲਦੇ ਹਾਂ, ਇੱਥੇ ਤੁਹਾਡੇ ਨੇੜੇ ਹੀ ਹੈ। ਕਹਿੰਦਾ ਹਾਂ ਨਾਲ ਹੀ ਹੈ। ਗੱਡੀ ਵਿੱਚ ਬੈਠ ਗਿਆ। ਥੋੜੀ ਦੂਰ ਜਾ ਕੇ ਉਹਨੇ ਉਹਨਾਂ ਦੇ ਘਰ ਤੋਂ 3-4 ਕਿਲੋਮੀਟਰ ਪਿੱਛੇ ਜਾ ਕੇ ਸਮੁੰਦਰ ਸੀ। ਤੇ ਜਦੋਂ ਅਸੀਂ ਜਾ ਰਹੇ ਸੀ ਤਾਂ ਉਹਨੇ ਫੋਨ ਕੀਤਾ ਇੱਕ ਬੰਦੇ ਨੂੰ। ਉਦੋਂ ਆ ਨੈਵੀਗੇਸ਼ਨ ਸਿਸਟਮ ਜਿਹੜਾ ਸੀ ਇੰਨਾ ਨਹੀਂ ਸੀ, ਘੱਟ ਸੀ। ਫੋਨ ਕੀਤਾ, ਭਲਾ ਇੱਥੋਂ ਕਿੱਧਰ ਨੂੰ ਐਂਟਰੀ ਕਿੱਧਰ ਨੂੰ ਹੋਏਗੀ, ਗੱਡੀ ਕਿੱਥੇ ਪਾਰਕ ਹੋਏਗੀ? ਉਹਨੇ ਪੁੱਛਿਆ ਗੱਡੀ ਕਿੱਥੇ ਪਾਰਕ ਹੋਏਗੀ, ਫਿਰ ਬੀਚ ਤੋਂ ਕਿੱਧਰ ਨੂੰ ਜਾਣਾ? ਗੱਡੀ ਪਾਰਕ ਦਾ ਉਹਨੂੰ ਨਹੀਂ ਪਤਾ ਕਿੱਥੇ ਹੁੰਦੀ ਹੈ, ਕਿੱਧਰ ਨੂੰ ਜਾਣਾ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕੀ ਗੱਲ ਇਦਾਂ ਕਿਉਂ ਪੁੱਛਦਾ? ਕਹਿੰਦਾ ਮੈਂ ਪਹਿਲੀ ਵਾਰੀ ਆਇਆ। ਮੈਂ ਕਿਹਾ ਇੱਥੇ ਰਹਿੰਦੇ ਨੂੰ ਕਿੰਨਾ ਚਿਰ ਹੋ ਗਿਆ? ਕਹਿੰਦਾ 22 ਸਾਲ, 22 ਸਾਲ ਸ਼ਾਪ ਤੇ ਖੜੇ ਨੂੰ ਹੋ ਗਏ ਉੱਥੇ, ਤੇ ਮੇਰੇ ਨਾਲ ਪਹਿਲੀ ਵਾਰੀ ਉਹ ਬੰਦੇ ਨੇ ਬੀਚ ਦੇ ਉੱਤੇ ਤੁਰਿਆ। ਕਹਿੰਦਾ ਮੈਂ ਤੁਹਾਡੀ ਕਰਕੇ ਪਹਿਲੀ ਵਾਰੀ ਆਇਆ, ਮੈਂ ਨਹੀਂ ਕਦੇ ਆਇਆ, ਅਸੀਂ ਨਹੀਂ ਕਦੇ ਵੇਖੀ। ਐਸਾ ਨਜ਼ਾਰਾ ਉੱਥੇ ਜਿਹੜਾ ਉਹਨੇ ਵੇਖਿਆ ਹੀ ਨਹੀਂ, ਫਸਿਆ ਹੋਇਆ ਉੱਥੇ। ਬਾਬਾ ਮਾਇਆ ਮੋਹਿਆ, ਐਸਾ ਮੋਹਿਆ ਹੋਇਆ, ਹੋਰ ਕੁਝ ਹੈ ਹੀ ਨਹੀਂ ਦਿਮਾਗ 'ਚ। ਮੈਂ ਕੀ ਕਹਿਣਾ ਚਾਹੁੰਦਾ ਸਮਝੋ, ਕਈ ਗੋਰੇ ਬਹੁਤ ਗਰੀਬ ਨੇ, ਪੈਸਾ ਨਹੀਂ ਉਹਨਾਂ ਕੋਲ। ਉਹ ਕੀ ਕਰਦੇ ਨੇ, ਗੋਆ ਵਰਗੇ ਜਿਹੜੇ ਇੱਥੇ ਸਾਡੇ ਇੰਡੀਆ 'ਚ ਆ ਜਾਣਗੇ, ਕੇਰਲ ਵੱਲ ਬਹੁਤ ਸਸਤਾ ਹੈ। ਹੁਣ ਬੀਚ ਦੇ ਉੱਤੇ ਉਹਨਾਂ ਨੂੰ ਇੱਕ ਕਮਰਾ 5000 ਦਾ ਹੀ ਮਿਲ ਜਾਂਦਾ, ਸਸਤਾ ਕਮਰਾ ਮਿਲਦਾ। ਮਤਲਬ ਅਮਰੀਕਾ ਤੋਂ ਆਇਆ 5000 ਦਾ ਕਮਰਾ, ਉਹਦੇ 70-80 ਡਾਲਰ ਲੱਗਦੇ ਆ, 20 ਡਾਲਰ ਉਹ ਖਾਣ ਤੇ ਲਾ ਦਿੰਦੇ ਆ, 100 ਡਾਲਰ ਨਾਲ ਰਾਤ ਕੱਟ ਲੈਂਦੇ ਆ। 10 ਦਿਨ ਰਹੇ, 10 ਦਿਨ ਰਹੇ, 1000 ਡਾਲਰ ਖਰਚਿਆ। 1000 ਡਾਲਰ ਇੱਕ ਜਣੇ ਨੇ ਟਿਕਟ ਲਾਈ, 1500 ਲਾਈ, ਮਤਲਬ 3000 ਦਾ ਡਾਲਰ ਦੇ ਵਿੱਚ ਉਹ 10 ਦਿਨ ਘੁੰਮ ਕੇ ਜਾਣਗੇ, ਪਾਣੀ ਦੇ ਕੰਢਿਆਂ ਤੇ ਬੈਠਣਗੇ, ਵੇਖਣਗੇ, ਘੁੰਮਣਗੇ, ਨਵਾਂ ਨਵਾਂ ਤਜਰਬਾ ਲੈਣਗੇ। ਸਾਡੀ ਇਹ ਪ੍ਰੋਬਲਮ ਹੈ। ਮੈਂ ਅੱਜ ਨਵੀਂ ਸਵੇਰ ਦੇ ਨਵੇਂ ਸੁਨੇਹੇ 'ਚ ਜਿਹੜੀ ਬੇਨਤੀ ਕਰਨੀ ਚਾਹੁੰਦਾ, ਘੁੰਮਿਆ ਕਰੋ, ਵੇਖੋ ਦੁਨੀਆ ਘੁੰਮ ਕੇ। ਬਹੁਤ ਪੈਸੇ ਵਾਲਿਓ, ਤੁਹਾਨੂੰ ਮੈਂ ਕਹਿਣਾ ਚਾਹੁੰਦਾ, ਵਰਲਡ ਟੂਰ ਲਾਓ ਜ਼ਿੰਦਗੀ ਵਿੱਚ, ਵਰਲਡ ਦਾ ਟੂਰ ਬਣਾਓ।
ਇੱਕ ਦੇਸ਼ ਤੋਂ ਦੂਜਾ ਦੇਸ਼, ਦੂਜੇ ਤੋਂ ਤੀਜਾ ਦੇਸ਼। ਥੋੜੇ ਪੈਸੇ ਵਾਲਿਓ, ਸਾਲ ਵਿੱਚ 2 ਵਾਰ ਹਫਤਾ ਹਫਤਾ ਕੋ ਵੇਖੋ ਦੁਨੀਆ। ਬਹੁਤ ਘੱਟ ਪੈਸੇ ਵਾਲਿਓ, ਟ੍ਰੇਨਾਂ ਦੀਆਂ ਸਸਤੀਆਂ ਟਿਕਟਾਂ ਲੈ ਕੇ, ਗੁਰਦੁਆਰਿਆਂ ਦੇ ਵਿੱਚ ਪ੍ਰਸ਼ਾਦਾ ਛਕ ਕੇ, ਹਰ ਵਧੀਆ ਜਿਹੜਾ ਸ਼ਹਿਰ ਹੈ ਉੱਥੇ ਗੁਰਦੁਆਰਾ ਹੈ, ਰੋਟੀ ਮਿਲ ਜਾਂਦੀ ਹੈ। ਟ੍ਰੇਨਾਂ ਦੀਆਂ ਟਿਕਟਾਂ ਬਹੁਤ ਸਸਤੀਆਂ ਨੇ, ਪਰ ਰਹਿ ਗੁਰਦੁਆਰੇ ਜਾਓ, ਪਰ ਤੁਸੀਂ ਵੇਖੋ ਬੀਚ ਤੇ ਬੈਠ ਕੇ, ਪਾਣੀ ਦੇ ਕੰਢਿਆਂ ਤੇ ਬਹਿ ਕੇ। ਸਭ ਤੋਂ ਸੋਹਣੀ ਜੇ ਕਿਤੇ ਦੁਨੀਆ ਵਿੱਚ ਘੁੰਮਣ ਵਾਲੀ ਜਗ੍ਹਾ ਹੈ, ਉਹ ਇੰਡੀਆ। ਤੁਸੀਂ ਪੁੱਛੋਗੇ ਉਹ ਕਿਵੇਂ? ਇੰਡੀਆ ਇਸ ਕਰਕੇ ਇੱਥੇ ਵੱਖਰੀਆਂ ਵੱਖਰੀਆਂ ਸਟੇਟਾਂ, ਹਰ ਸਟੇਟ ਦਾ ਵੱਖਰਾ ਵੱਖਰਾ ਖਾਣਾ, ਵੱਖਰੀ ਵੱਖਰੀ ਬੋਲੀ, ਵੱਖਰਾ ਵੱਖਰਾ ਕਲਚਰ, ਵੱਖਰਾ ਵੱਖਰਾ ਪਹਿਰਾਵਾ। ਜਿਹੜਾ ਅਮਰੀਕਾ ਵਾਲਾ ਸਟਾਈਲ ਹੈ ਖਾਣ ਵਾਲਾ, ਤੁਸੀਂ ਮੈਕਡੋਨਲਡ ਖਾਣਾ ਹੈ, ਤੁਸੀਂ ਸਬਵੇ ਖਾਣਾ ਹੈ, ਤੁਸੀਂ ਪੀਜ਼ਾ ਖਾਣਾ ਹੈ, ਬਰਗਰ ਖਾਣਾ ਹੈ, ਉਹ ਤੁਹਾਨੂੰ ਸਾਰੀਆਂ ਸਟੇਟਾਂ ਵਿੱਚ ਇੰਡੀਆ 'ਚ ਵੀ ਮਿਲ ਜਾਂਦਾ। ਪਰ ਇੰਡੀਆ ਦੀ ਸਪੈਸ਼ਲਿਟੀ ਹਰ ਸਟੇਟ ਦੀ ਵੱਖਰੀ ਹੈ, ਉਹ ਤੁਹਾਨੂੰ ਅਮਰੀਕਾ 'ਚ ਨਹੀਂ ਮਿਲਦੀ। ਸਾਰੀ ਦੁਨੀਆ 'ਚ ਘੁੰਮ ਕੇ ਆਇਆ ਮੈਂ, ਤਜਰਬੇ ਨਾਲ ਗੱਲ ਕਹਿ ਰਿਹਾ। ਪੰਜਾਬ ਦਾ ਖਾਣਾ ਹੋਰ ਹੈ, ਹਰਿਆਣੇ ਦਾ ਹੋਰ ਹੈ, ਰਾਜਸਥਾਨ ਦਾ ਹੋਰ ਹੈ, ਗੁਜਰਾਤ ਦਾ ਹੋਰ ਹੈ, ਮਹਾਰਾਸ਼ਟਰ ਦਾ ਹੋਰ ਹੈ। ਜਿਵੇਂ ਜਿਵੇਂ ਤੁਸੀਂ ਅੱਗੇ ਨੂੰ ਤੁਰੇ ਜਾਣਾ, ਕੇਰਲ ਚਲੇ ਗਏ, ਜਿਹੜੀ ਜਿਹੜੀ ਸਟੇਟ 'ਚ ਜਾਣਾ, ਉਹਨਾਂ ਦੀ ਬੋਲੀ, ਉਹਨਾਂ ਦਾ ਪਹਿਰਾਵਾ, ਉਹਨਾਂ ਦਾ ਖਾਣਾ, ਸਪੈਸ਼ਲਿਟੀ ਹੈ ਉਹਨਾਂ ਦੇ ਖਾਣੇ ਵਿੱਚ ਕੁਝ ਵੱਖਰਾ ਸਪੈਸ਼ਲ ਹੈ।